ਸਿੰਮੇ ਵਾਲਾ ਟਰਾਲਾ ਪਾਇਆ ਹੋਇਆ। ਅੱਗੇ ਕਰਦੀ ਅੱਗੇ ਬਾਈ, ਬੈੱਡ ਉੱਚੇ ਕਰਕੇ ਕਰ। ਸਿੰਮੇ ਨੇ ਨਵਾਂ ਬਣਾਇਆ ਬਾਈ ਇਹ ਬਿਲਕੇ ਤੋਂ। ਚਿੰਨੇ ਤੂੰ ਕਿਆ ਕਰਨ ਲੱਗ ਗਿਆ? ਆਹ ਕੰਮ ਕਿਹਨੇ ਕਿਹਨੇ ਕਰੇ ਬਾਈ, ਕੀ ਵੀ ਨਹੀਂ ਹੋ ਜਾਂਦਾ ਬਾਈ। ਆ ਮਾਸਕ ਦਾ ਬਹੁਤ ਫਾਇਦਾ ਏ ਜਿਹੜਾ ਇਹ ਬਾਈ ਨੇ ਭੇਜਿਆ, ਮੈਂ ਵੀ ਲਾਇਆ ਹੋਇਆ ਤੇ ਬੜਾ ਨਜ਼ਾਰਾ ਬਾਈ ਜਦ ਲਾਉਂਦੇ ਆ ਇਹਨੂੰ, ਤੇ ਘੈਂਟ ਚੀਜ਼ ਹੈ ਨਾ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਮੀਂਹ ਦਾ ਇੰਨਾ ਫਰਕ ਪੈ ਗਿਆ ਵੀ ਅੱਠ ਵਜੇ ਤੇ ਪਹਿਲਾਂ ਮਸ਼ੀਨ ਨਹੀਂ ਚੱਲਦੀ ਆਪਣੀ ਦੂਈ ਬੜੀ ਮਸ਼ੀਨ ਪਹਿਲਾਂ ਭੇਜਤੀ ਦੀ। ਅੱਜ ਮੈਂ ਸੱਤ ਵਜੇ ਖੇਤ ਉੱਥੇ ਪੌਣਾ ਘੰਟਾ ਖੜੀ ਰਹੀ, ਤਾਂ ਵੀ ਫਿਰ ਉਹ ਤੋਂ ਬਾਅਦ ਵੀ ਹੌਲੀ ਹੌਲੀ ਚੱਲਦੀ ਆ, ਮਤਲਬ ਕਿ ਨੌ ਵਜੇ ਤੱਕ ਮਸ਼ੀਨ ਪੂਰੀ ਚੱਲੂਗੀ ਜਿਵੇਂ ਆਮ ਚੱਲਦੀ ਹੁੰਦੀ ਆ। ਤੇ ਤੂੜੀ ਵਾਲੀ ਤਾਂ ਹਲੇ ਹੋਰ ਅਟਕ ਕੇ ਚੱਲੂਗੀ, ਉਹ ਕਰਦੇ ਆ ਰਿਪੇਅਰ ਮਾੜੀ ਮੋਟੀ ਜਿਹੜਾ ਕੁਛ ਚਾਹੀਦਾ। ਉਹਦੇ ਜੱਗ ਜੀਤ ਦੇ ਨਾ ਉਹ ਜਿਹੜਾ ਪੱਤੀਆਂ ਜਿਹੀਆਂ ਉਹ ਟੁੱਟੀ ਜਾਂਦੀਆਂ ਤੇ ਉਹ ਲਾ ਰਹੇ ਆ। ਤੇ ਇੱਕ ਟੀ ਟਰਾਲੀ ਨੂੰ ਜਾਲੀ ਕਸੀ ਆ। ਇੱਧਰ ਆਪਣਾ ਗੁਰਪ੍ਰੀਤ ਵੀ ਆ ਗਿਆ ਬਾਈ, ਮਿਲੋ ਗੁਰਪ੍ਰੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੁਰਪ੍ਰੀਤ ਬਾਈ ਆਹ ਟਰੈਕਟਰ ਲੱਤਾ ਦਾ ਗੁਰਪ੍ਰੀਤ ਨੇ। ਗੁਰਪ੍ਰੀਤ ਕਹਿੰਦਾ ਵੀ ਚਾਅ ਜਾ ਉਤਰ ਗਿਆ ਹੁਣ, ਵੀ ਜੇ ਕਿਸੇ ਹੋਰ ਨੇ ਤਾਰਨਾ ਹੋਵੇ ਤਾਂ ਦੇਖ ਲਿਓ ਬਾਈ, ਆਪਾਂ ਸੇਲ ਕਰਨਾ ਹੈ।
ਚੀਜ਼ ਵਧੀਆ
ਉਹ ਵਧੀਆ ਚੀਜ਼ ਹੈ ਬਾਈ, ਜਿਵੇਂ ਇਹਦੇ ਕੋਲ ਤਾਂ ਦੂਆ ਖੜਾ ਦਾ ਉੱਥੇ ਫਾਰਮ ਟਰੈਕ ਨਵਾਂ ਹੀ, ਬਸ ਇਹ ਸ਼ੌਂਕ ਨੂੰ ਉਹ ਕਰਦਾ, ਇਹਦਾ ਸ਼ੌਂਕ ਹੁਣ ਪੂਰਾ ਹੋ ਗਿਆ।
ਫਾਰਮ ਟਰੈਕ
ਕਹਿੰਦਾ ਵੀ ਚੱਲ ਹੁਣ ਕਾਹਨੂੰ, ਕਹਿੰਦਾ ਪਹਿਲਾਂ ਪਹਿਲਾਂ ਪੰਜ ਦਸ ਦਿਨ ਗੇੜੇ ਦਿੱਤੇ, ਮੁੜ ਕੇ ਜਿੰਨੀ ਦੇਰ ਜਿੱਦਾਂ ਗਿਆ ਖੜਿਆ ਏ,
ਉਹ ਗੁਰੇਕਮ ਦਾ ਹੀ ਸ਼ੌਂਕ ਹੋਣਾ।
ਹਜ਼ਾਰ ਰੁਪਏ ਦਾ ਵੀ ਡੀਜ਼ਲ ਨਹੀਂ ਫੂਕਿਆ ਮੈਂ ਤਾਂ।
ਮੁੜ ਕੇ ਅੱਜ ਆਇਆ ਇਹ ਤੇ ਹੁਣ ਕਹਿੰਦਾ ਦੇਖ ਲਵੇ ਜੇ ਕਿਸੇ ਨੇ ਲੈਣਾ। ਮੈਂ ਕਿਹਾ ਭਾਈ ਫਿਰ ਇੱਥੇ ਹੀ ਛੱਡ ਦੇ, ਆਪਾਂ ਵੀਡੀਓ ਪਾ ਦਾਂਗੇ ਵੀ ਆਪਾਂ ਇਹ ਜੇ ਕਿਸੇ ਨੇ ਲੈਣਾ ਹੋਵੇ ਦੇਖ ਲਓ। ਟਰੈਕਟਰ ਉੱਦਾਂ ਦਾ ਉੱਦਾਂ ਹੀ ਪਿਆ, ਕੋਈ ਉਹ ਨਹੀਂ ਹੈਗਾ, ਜਿਵੇਂ ਗਿਆ ਤਾਂ ਜੱਗੂ ਕੋਲ ਤੇ ਹੀ ਗਿਆ ਤਾਂ ਤੇ ਉੱਕਣੇ ਆਪਾਂ ਦੇ ਦੇਣਾ ਇਹ।
ਵਧੀਆ ਕੋਈ ਕੰਮ ਮਿਲਿਆ, ਬਹੁਤ ਸਾਫ ਆ।
ਦੇਖ ਲਓ ਉਧਰ ਸਾਡੂ ਵੀ ਆ ਗਿਆ। ਲੈ ਆਪਣੇ ਵਾਲੀ ਗੱਡੀ ਹੈ ਤਾਂ ਤੇਰੀ ਵਾਲੀ ਹੈ? ਠੀਕ ਹੈ ਠੀਕ ਹੈ ਬਾਈ। ਆਹ ਇਹ ਸੇਲ ਕਰਨਾ ਹਾਲੇ ਜਦ ਤੱਕ ਆਪਣੇ ਕੋਲ ਹੈ, ਜੇ ਕਿਸੇ ਨੇ ਦੇਖਣਾ ਹੋਵੇ ਲੈਣਾ ਹੋਵੇ ਕਮੈਂਟ ਕਰ ਦਿਓ।
ਕਹਿੰਦਾ ਕੰਮ ਲੈ ਤੋ ਤੂੜੀ ਕੀ ਟਰਾਲੀਆਂ ਢੋਏ ਕੇ ਨਾਲ ਤੇਲ ਦਾ ਖਰਚਾ ਹੈ ਨਹੀਂ ਇਸਕਾ।
ਹਾਂ ਇਹ ਤੇਲ ਦਾ ਖਰਚਾ ਘੱਟ ਹੈ ਹੁਣ, ਇਹਦੇ ਬਾਅਦ ਤੂੜੀ ਦੇ ਟਰਾਲਿਆਂ ਤੋਂ ਹੋਣਗੇ। ਵਧੀਆ ਕੰਮ ਆ ਗਿਆ, ਸਹੀ ਗੱਲ ਹੈ ਤਾਂ ਦੱਸਤਾ ਸਾਡੂ ਸਾਹਿਬ।
ਹਾਂ, ਵਧੀਆ ਕੰਮ ਤੇ ਆ ਗਿਆ। ਮਹਾਰਾਜ ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਸਾਡੂ ਹੈ ਆਪਣਾ, ਇਹ ਵੀ ਆਪਣੇ ਆਨੰਦਪੁਰੇ ਵਿਆਹ ਹੋਇਆ, ਇਹ ਦੋਏ ਸਾਡੂ ਸਾਡੂ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੈ। ਹੋਰ ਸਾਡੂ ਸਾਹਿਬ ਠੀਕ ਆ?
ਹਾਂ, ਵਧੀਆ ਜੀ, ਵਧੀਆ ਚੜ੍ਹਦੀ ਕਲਾ।
ਠੀਕ ਆ। ਹਾਂ ਕਹਿੰਦਾ ਹੈਪੀ ਆ ਰਿਹਾ, ਉੱਥੇ ਨੂੰ ਮੁੜਨ ਲੱਗਾ ਤਾਂ ਮੈਂ ਨਾ ਹਾਲੇ ਕਹਿੰਦੇ ਮੁੜ ਫਿਰ ਆਪਣਾ ਘਰੇ ਬੈਠੂਗੇ ਫਿਰ ਚੱਲਦੇ ਆ।
ਹੋਰ
ਮੈਂ ਕਿਹਾ ਇਹਨੂੰ ਵੀ ਦੇ ਦੇਣਾ ਚਾਹ ਵੀ ਲਾ ਲੈਂਦਾ, ਪਰ ਇਹਦੇ ਕੋਲ ਹੁਣ ਟਾਈਮ ਨਹੀਂ ਹੈਗਾ ਹੈ ਚਲਾ ਕੇ ਚਲਾਉਣੇ ਨੂੰ।
ਕਿਆ ਚੀਜ਼? ਉਦਣ ਮੈਂ ਹੀ ਲੈ ਕੇ ਗਿਆ ਇਹਨੂੰ।
ਹਾਂ ਅੱਜ ਇੱਕ ਗਲਤੀ ਕਰਕੇ ਗੱਲ ਪੱਕੀ ਆ, ਮੈਂ ਤੀਹ ਟਰਾਲੀ ਇਹ ਕਹਿੰਦਾ ਟਰਾਲੀ ਘਰੇ ਖੜੀ ਤੀ ਮੈਂ ਲਿਆਉਂਦੇ, ਮੈਂ ਇੱਕ ਟਰਾਲੀ ਤੀ ਅੱਜ ਤੂੜੀ ਵਾਲੀ ਹੋਰ ਉੱਪਰ ਲਾਇਆ, ਇਹਦੇ ਨਾਲੇ ਆ ਜਾਣੀ ਸੀ ਨਾ।
ਹੋਰ ਯਾਰ, ਇਹਨੂੰ ਲਿਆ ਦੇਣੀ ਤੇ ਇਹਨੂੰ ਲੋੜ ਦੀ ਟਰਾਲੀ ਦੀ। ਆਣਾ ਤਾਂ ਹੈ ਕਿ ਨਾਲੇ ਪਾ ਲੈਣੇ ਤੇ ਆਣਾ ਤਾਂ ਹੈ।
ਵਧੀਆ ਵਧੀਆ, ਮੈਂ ਕਹਿੰਦਾ ਚਾਰ ਪੰਜ ਸੌ ਦਾ ਤੇਲ ਖਾਂਦਾ ਹੋਣਾ ਰੁਪਇਆ ਨਾ ਉਰੇ ਜਿਵੇਂ ਹੁਣ ਹੈ ਕਿੰਨੇ ਸੱਠ ਕਿਲੋਮੀਟਰ ਚੱਲ ਕੇ ਆਇਆ, ਇਹਦਾ ਤੇਲ ਤੂਲ ਤਾਂ ਜਮਾ ਹੀ ਨਹੀਂ ਖਾਂਦਾ।
ਕੋਈ ਦਿੱਕਤ ਨਹੀਂ ਹੈਗੀ, ਤੇਲ ਨੂੰ ਨਹੀਂ ਦਿੰਦਾ। ਹਾਂ ਬਸ। ਹਾਂ, ਤੇਲ ਤੂਲ ਦਾ ਖਰਚਾ ਨਹੀਂ ਹੈ ਇਸਕਾ। ਅਰ ਚਲਾਈ ਬੜੀ ਵਧੀਆ ਯਾਰ, ਤਾਰ ਵਾਂਗੂ ਦਾ ਚੱਲਦਾ ਹੈ।
ਹਾਂ,
ਉਹ ਆ ਦੇਖੀ,
ਐ ਲੱਗਦਾ ਵੀ ਹੌਲੀ ਹੌਲੀ ਆਹ ਤਾਰ ਖੜਿਆ ਬਾਈ, ਤੁਹਾਨੂੰ ਅੱਗੇ ਵੀ ਦਿਖਾਇਆ, ਇਹ ਆਪਣਾ ਹੀ ਆਵਾਜ਼ ਆ।
ਤਾਰ ਵਾਂਗੂ ਚੱਲਦਾ।
ਤੇ ਜੱਗੂ ਕਹਿੰਦਾ ਉਰੇ ਮੰਗਾ ਲਾ, ਕਹਿੰਦਾ ਇੱਥੇ ਕਢਾ ਲਾ ਵੀ ਆਪਾਂ ਲੈ ਲੈਂਦੇ ਬਾਅਦ ਚ।
ਚਲਾਉਣ 'ਚ ਵੀ ਸਵਾਦ ਇਹਦਾ।
ਆਹੀ ਚੱਲੂ ਤੂੜੀ ਵਾਲੀ ਨੂੰ ਕੰਮ ਪੱਕੀ ਆ ਵੀ ਟੈਂਕੀ ਭਰਾ ਕੇ।
ਬਹੁਤ ਵਧੀਆ ਹੈ, ਕੁੜੀ ਵਾਲੀ ਨੂੰ ਤਾਂ ਬੰਦੇ ਵੀ ਵਧੀਆ ਇਹਨੂੰ।
ਹਾਂ, ਇਹਦੀ ਪਿੰਨੀ ਦੀ ਹੈਗੀ ਜੀ, ਤਿੰਨਾਂ ਦਾ ਪਈਆਂ।
ਜਾਣੀ ਕਿ ਮੈਂ ਤਾਂ ਉਹੀ ਲੈ ਕੇ ਆਇਆ, ਮੈਂ ਤਾਂ ਨਾਮ ਗਿਆ ਤਾਂ ਉਹ ਕੱਲ।
ਠੀਕ ਹੈ, ਠੀਕ ਹੈ, ਵਧੀਆ ਬਾਈ। ਜੇ ਲੈਣਾ ਹੋਵੇ ਤਾਂ ਦੱਸੋ।
ਲੈਣੇ ਕਰੋ ਕੌਣ ਦਾ ਹੈ?
ਹਾਂ,
ਚਾਹ ਪੀ ਲਈ।
ਆ ਜਾਓ ਚਾਹ ਪੀਏ। ਨਵੂ ਜਸ਼ਨ ਆ ਤੇ ਦੇਖੀ ਮੇਰੀ ਗੱਲ ਸੁਣ।
ਉਹ ਜਿਹੜਾ ਆ ਗਿਆ ਉਰੀ ਲੰਘਣਾ।
ਹਾਂ, ਉਹ ਅੱਗੇ ਕਰ ਮੈਂ ਇੱਧਰ ਕਰ ਦੇ ਗੱਡੀ।
ਉਰੇ ਨੂੰ ਲੰਘਣਾ ਕਰਨੀ ਪੈਣੀ ਮੜੀ ਗੱਡੀ।
ਲੋ ਜੀ ਬਾਈ, ਇਹ ਪ੍ਰਧਾਨ ਜੀ ਵੀ ਪਹੁੰਚ ਗਏ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪ੍ਰਧਾਨ ਜੀ ਕਹਿੰਦਾ ਆ ਜਾ ਜੇ ਬਿੱਡ ਲਾਉਣਾ, ਪਰ ਅੱਜ ਸਾਡਾ ਟਾਈਮ ਨਹੀਂ ਹੈਗਾ।
ਹੂੰ।
ਦੋ ਤਿੰਨ ਦਿਨਾਂ ਬਾਅਦ ਅੱਜ ਆਇਆ ਪ੍ਰਧਾਨ ਦਾ ਟਾਈਮ ਤੱਕ ਨਿਕਲਿਆ
ਨਾ ਮੈਂ ਜਾ ਕੇ ਪਰਸੋਂ ਵੀ ਗਿਆ, ਕੈਮਰਾ ਦੇਖ ਲੈ, ਤੂੰ ਹੈ ਨਹੀਂ ਤਾਂ।
ਨਹੀਂ ਵੀ। ਆਹੋ, ਜੇ ਅਸੀਂ ਨਹੀਂ ਹੈਗੇ ਫਿਰ ਤੂੰ ਪਿੱਛੇ ਗੇੜਾ ਮਾਰ ਦੇ ਕਰ ਵੀ ਹਾਂ ਵੀ ਬਾਹਰ ਕਹਿਣੇ ਜੋਗਾ ਹੋ ਜਾਊਗਾ, ਮੈਂ ਤਾਂ ਆਇਆ ਤਾਂ ਹੈਂ।
ਨਹੀਂ, ਮੈਂ ਕਿਹਾ ਚੱਲ ਲਵਾ, ਮੈਂ ਤਾਂ ਹੁਣ ਲਵਾ ਦੂੰਗਾ, ਚੱਲ ਵੀ ਕਾਲੇ।
ਪ੍ਰਧਾਨ, ਇਹ ਕੈਮਰੇ ਦਾ ਫਾਇਦਾ ਵੀ ਹੈ ਬਾਈ, ਨੁਕਸਾਨ ਵੀ ਹੈਗਾ। ਕੈਮਰਾ ਖੋਲ ਕੇ ਦੇਖ ਲੈ, ਮੈਂ ਗੇੜਾ ਮਾਰ ਕੇ ਗਿਆ, ਕੋਈ ਹੈ ਨਹੀਂ ਤਾਂ ਉਰੇ, ਠੀਕ ਹੈ।
ਬਸ
ਐ ਬਹਾਨਾ ਹੋ ਜਾਂਦਾ ਵੀ ਭਾਈ ਮੈਂ ਆ ਗਿਆ। ਚਲ ਰਿਕਾਰਡਿੰਗ ਹੈ ਵੀਰੇ, ਮਹੀਨੇ ਦੀ
ਨਾਲੇ ਰਿਕਾਰਡਿੰਗ ਵਾਲੇ ਕੈਮਰੇ ਚਾਹੀਦੇ ਆ। ਹਾਂ ਹਾਂ,
ਮਹੀਨੇ ਦੀ ਰਿਕਾਰਡਿੰਗ।
ਰਿਕਾਰਡਿੰਗ ਰਹਿੰਦੀ ਹੈ।
ਨਹੀਂ ਜਿੱਦਾਂ ਆਪਾਂ ਬੋਲਦੇ ਹਾਂ ਇਹਦੇ ਵਿੱਚ ਸੁਣਦਾ।
ਅੱਛਾ ਅੱਛਾ, ਉਹ ਨਹੀਂ, ਉਹ ਮੈਂ ਲਵਾਉਣਾ ਉਰੇ,
ਉਹ ਨਹੀਂ।
ਹਾਂ, ਉਹ ਚਾਹੀਦਾ।
ਉਹ ਲਵਾਉਣਾ ਉਰੇ।
ਹੂੰ
ਤੇ ਪ੍ਰਧਾਨ ਜੀ ਕਹਿੰਦਾ ਕਹਿੰਦਾ ਇੱਕ ਵਾਰ ਸਾਡੇ ਕੋਲ, ਕਿਹਦੇ ਕੋਲ ਹੁੰਦਾ ਪ੍ਰਧਾਨ ਜੀ?
ਵੈਸੇ ਸਾਡੇ ਕੋਲ ਵੀ ਤਾਂ ਹੈਗਾ ਇੱਕ, ਪਹਿਲੀਆਂ 'ਚ ਅਸੀਂ ਇਕੱਠੇ ਦੇ ਸਾਰੇ ਘਰ।
ਅੱਛਾ, ਹਾਂ, ਕਿਆ ਹੋਇਆ ਦਾ
ਹੂੰ ਇਹਨੇ ਭਾਈ ਡੌਲਪਰ ਤੇ ਤੇਲ ਚੱਕ ਲਿਆ
ਨਾ ਤੁਸੀਂ ਉੱਪਰ ਖੜੇ ਤੇ ਉਰੇ?
ਆ, ਉੱਪਰ ਖੜੇ ਤੇ ਇਹਦੇ ਨੂੰ ਕਾਲਾ ਤੇਲ ਚੜ ਗਿਆ, ਸਾਰੇ ਨੇ ਮੂੰਹ ਲਪੇਟਤੇ ਨੇ।
ਹਾਂ, ਜਾਂ ਖੜਾ ਹੋਇਆ ਟਰੈਕਟਰ। ਹਾਂ
ਹਾਂ, ਆਹ ਤਾਂ ਕੁਛ ਨਹੀਂ, ਉਹਦਾ ਬਹੁਤ ਟੌਰ ਏਦਾਂ ਹੀ ਦੀ ਟੌਰ ਥੱਲੇ ਤੇ ਉੱਪਰ ਨੂੰ ਬਣਾਇਆ ਪਤਾ ਜਾਣੀ।
ਹਾਂ ਹਾਂ,
ਹਾਂ, ਉਹਨੇ ਮੂੰਹ ਭਰਤੇ ਭਾਈ ਸਾਰੇ ਤੇਲ ਦਾ।
ਪ੍ਰਧਾਨ ਜੀ ਦੀ ਪਛਾਣ ਨਾ ਹੋਣਾ। ਵੈਸੇ ਪ੍ਰਧਾਨ ਜੀ ਠੀਕ ਆ, ਬੰਦਾ ਸਾਈਡ ਪਰ ਨਾ ਬੈਠੇ, ਇਕੱਲਾ ਹੀ ਬੰਦਾ ਰਹੇ।
ਹੋਰ ਕਿਆ,
ਹੈ
ਹਾਂ ਹੋਰ ਕਿਆ।
ਦੇਖ ਲੈ ਪ੍ਰਧਾਨ, ਪਹਿਲਾਂ ਇਹਨਾਂ ਨਾਲ ਵੀ ਕੰਮ ਕਰਦੇ ਤੇ ਹੁਣ।
ਜਿਹੜੀ ਬੁੱਢੇਪੁਰ ਵਾਲੀ ਨਦੀ ਆ, ਮੈਸੀ ਵਾਲੀ ਪੱਟ ਕੇ ਤੇ ਰਾਜਸਥਾਨ ਤੋਂ ਆ ਕੇ, ਹਾਂ, ਉਹਨਾਂ ਨੇ ਚਾਲੂ ਕਰੀ ਤੀ ਪਹਿਲਾਂ ਇਹ।
ਹੂੰ, ਅੱਛਾ, ਠੀਕ,
ਪਹਿਲੀ ਅੱਜ ਅਸੀਂ ਛੋਟੇ ਛੋਟੇ ਹੋਏ ਕਰਦੇ ਨਵਕਰਨ ਵਰਗੇ, ਉਹ ਪੱਟ ਕੇ ਗਏ ਤੇ ਸਕਰੈਪਰ ਤੇ ਉਹਨਾਂ ਕੋਲ ਕਾਲੇ ਪੰਜਾਹ ਪੰਜਾਹ ਫੁੱਟ ਦੇ ਕੋਲ ਢਾਂਗਾ ਲਾਤੀ ਉਹਨਾਂ ਨੇ।
ਹੂੰ,
ਦੇਖ ਲੈ, ਬੰਨ ਹੋਈ ਕਰਕੇ ਗਏ ਕਲੀਅਰ।
ਠੀਕ। ਆ ਜਿਹੜੀ ਨਹਿਰ ਬਣੀ ਆ ਆ, ਅੱਛਾ ਆ ਨਦੀ, ਠੀਕ
ਨਹੀਂ ਨਹੀਂ, ਨਦੀ ਆ ਬੁੱਢੇਪੁਰੇ ਵਾਲੀ। ਹਾਂ, ਬੁੱਢ ਬੁੱਢੇਪੁਰੇ ਲੱਗੇ ਤੇ ਫੂਲ ਦੇ ਬਰਾਬਰ।
ਠੀਕ ਹੈ, ਠੀਕ।
ਹਾਂ,
ਨਹੀਂ ਵਧੀਆ ਬਾਈ, ਵਧੀਆ।
ਓਕੇ,
ਤੇ ਪ੍ਰਧਾਨ ਜੀ ਤੈਨੂੰ ਦੱਸਦਾ ਮਾੜਾ ਟਰਾਲੇ ਟਰੂਲੇ ਫਿਰ ਬਾਹਰ ਕੱਢ ਕੇ ਮੈਂ ਮਾੜਾ ਕੰਮ ਜੇ ਇੱਕ ਦੋ ਮਸ਼ੀਨ ਤੇ ਉਹ ਗੇੜਾ ਮਾਰਾਂ, ਠੀਕ ਆ, ਫਿਰ ਦੇਖਦੇ ਆਂ ਜੀ।
ਠੀਕ ਹੈ ਸਰ, ਠੀਕ ਹੈ ਸਰ, ਵਧੀਆ।
ਲੋ ਬਾਈ, ਪਹੁੰਚੇ ਹੋਏ ਆ ਨਿੰਦਰ ਬਾਈ ਕੋਲ। ਹੋਰ ਬਾਈ ਜੀ ਠੀਕ ਆ?
ਹਾਂਜੀ, ਠੀਕ ਠਾਕ ਹੈ, ਵਧੀਆ ਕਾਲੇ।
ਨਿੰਦਰ ਬਾਈ ਦੇ ਕਣਕ ਵੱਢਣ ਲੱਗਿਆ ਅੱਜ ਬਾਈ। ਆ ਕਣਕ ਸੁੱਕੀ ਆ, ਸਵੇਰੇ ਥੋੜੇ ਗਿੱਲੇ ਜਿਹੇ ਖੇਤ ਚ ਫਸ ਗਏ ਤੇ ਨਰਮ ਜਿਹੇ ਚ, ਤੇ ਉੱਤੇ ਇੱਕ ਤਾਂ ਓਸ ਆ, ਇੱਕ ਆਪਣੇ ਮੌਸਮ ਠੰਡਾ ਹੋ ਗਿਆ, ਉਹਦੇ ਕਰਕੇ ਸਵੇਰੇ ਸਵੇਰੇ ਚੱਲਦੀ। ਇੱਥੇ ਮਾੜਾ ਜਿਹਾ ਕੰਮ ਚੱਲਿਆ ਹੁਣ।
ਬਾਕੀ ਹੋਰ ਸੁਣਾ ਬਾਈ?
ਬਹੁਤ ਵਧੀਆ, ਬਹੁਤ ਵਧੀਆ ਕਾਲੇ।
ਠੀਕ ਠਾਕ।
ਹਾਂ,
ਬਾਈ ਨੂੰ ਐਤਵਾਰ ਦੇ ਲਾਹਾ ਹੁੰਦਾ ਬਾਈ ਛੁੱਟੀ ਦਾ, ਫਿਰ ਬਾਈ ਦੇ ਲਾਈ ਦੀ ਆ ਵੀ ਚੱਲ ਕੋਈ।
ਹਾਂ,
ਹੁਣ ਤੁਹਾਡੇ ਰਿਸ਼ਤੇਦਾਰਾਂ ਨੂੰ ਇੱਕ ਅੱਧਾ ਦਿਨ ਅੱਗੇ ਪਿੱਛੇ ਕਰਿਆ ਮੈਂ, ਬਾਕੀ ਵੱਢ ਵੀ ਦਊਂਗਾ, ਨਹੀਂ ਤੇ ਮੰਗਲਵਾਰ ਅੱਧਾ ਪਤਾ
ਰਿਸ਼ਤੇਦਾਰ ਨੇ ਟਰਾਲੇ ਬੁੱਕ ਕਰੇ ਆ ਮੰਗਲਵਾਰ ਦੇ।
ਕਰੇ ਹੋਏ ਆ, ਮੈਨੂੰ ਪਤਾ। ਮੈਂ ਉਹੀ ਕਿਹਾ ਵੀ ਕਰ ਵੀ ਦਿੰਦਾ, ਬਾਕੀ ਜੇ ਨਾ ਹੋਇਆ ਵੀ ਭਾਈ ਬੁੱਧਵਾਰ ਨੂੰ ਤਾਂ ਪੱਕਾ ਹੀ ਆ।
ਹੂੰ
ਪਤਾ ਕਿਆ ਗੱਲ ਆ ਬਾਈ, ਇੱਕ ਤਾਂ ਮੀਂਹ ਨੇ ਪਰਸੋਂ ਤਿੰਨ ਕੁ ਵਜੇ ਖੜਾਤੀ, ਠੀਕ ਆ।
ਹੂੰ ਹੂੰ
ਕੱਲ ਸਟਾਫ ਆਕਰ ਦਾ ਪੈਰ ਟੁੱਟ ਗਿਆ, ਕੱਲ ਚਾਰ ਘੰਟੇ ਦੁਪਹਿਰੇ ਦੁਪਹਿਰੇ ਖੜੀ ਰਹੀ, ਉਹਦੇ ਕਰਕੇ ਕੰਮ ਉਲਝ ਗਿਆ ਸਾਰਾ, ਉਹ ਤਾਂ ਦਿੱਕਤ ਆ ਗਈ।
ਹੂੰ ਹੂੰ, ਬਿਲਕੁਲ।
ਇੱਕ ਹੁਣ ਸਵੇਰੇ ਤੇਰੇ ਸਾਹਮਣੇ ਨੌ ਵਜੇ ਮਸ਼ੀਨ ਚੱਲੀ ਹੋਣੀ, ਨੌ ਤੇ ਪਹਿਲਾਂ ਚੱਲੀ ਹੋਣੀ, ਤੇਰੇ ਸਾਹਮਣੇ ਗੋਲਾ ਉਹ ਚੌਕ ਹੋ ਗਈ, ਫਿਰ ਪਿੱਛੇ ਕੋਈ ਦਾਣਾ ਦਾ ਵੀ ਆਉਂਦਾ ਤਾ।
ਹੂੰ। ਹਾਂ, ਉਦੋਂ ਚੱਲੀ ਨਹੀਂ, ਗੋਲਾ ਲੱਗਦਾ ਤਾ। ਹੂੰ ਹੂੰ।
ਆਪਣਾ ਏਰੀਆ ਉੱਕਣਾ ਉਹ ਨਹੀਂ ਹੈਗਾ, ਸ਼ਾਮ ਨੂੰ ਓਸ ਪੈ ਜਾਂਦੀ ਆ, ਆਪਣਾ ਉੱਕਣਾ ਚੱਲਦਾ ਨਹੀਂ ਬਾਈ, ਆਪਣੇ ਤਰੇਲ ਜ਼ਿਆਦਾ ਪੈਂਦੀ, ਉਹਦੇ ਕਰਕੇ ਦਿੱਕਤ ਆਉਂਦੀ ਹੈ।
ਹਾਂ, ਉਹ ਤਾਂ ਖੈਰ ਹੈ। ਹਾਂ, ਆਪਣੇ ਤਰੇਲ ਜ਼ਿਆਦਾ ਪੈਂਦੀ ਹੈ। ਹਾਂ।
ਤਾਂ ਰਿਸ਼ਤੇਦਾਰਾਂ ਨੂੰ ਕਿਹਾ ਵੀ ਭਾਈ ਵੀ ਮੰਗਲਵਾਰ ਨੂੰ ਸ਼ਾਮ ਤੇ ਦੁਪਹਿਰ ਤੋਂ ਬਾਅਦ ਜਾਂ ਫਿਰ ਬੁੱਧਵਾਰ ਨੂੰ ਸਾਰੇ ਦਿਹਾੜੀ ਉਹਨਾਂ ਕੋਲ ਹੈ।
ਨਹੀਂ ਨਹੀਂ, ਮੈਨੂੰ ਤਾਂ ਉਹਨਾਂ ਦਾ ਫੋਨ ਆਇਆ ਤਾ ਵੀ ਟਰਾਲਾ ਰੱਖਣਾ ਮੰਗਲਵਾਰ ਵਾਸਤੇ, ਉਹਨੂੰ ਵੀ ਸਵੇਰ ਤੇ ਦਿਹਾੜੀ ਦੀ ਕਹੀ ਹੋਈ ਗੱਲ ਉਹਨਾਂ ਨੇ ਵੀ ਇੱਕ ਦਿਹਾੜੀ ਗੱਡ ਕੇ ਲੱਗਣੀ ਆ।
ਨਹੀਂ ਮੈਂ ਮੇਰੀ ਗੱਲ ਮੈਨੂੰ ਪਤਾ, ਮੈਂ
ਉਹਨਾਂ ਦੇ ਵੀਹ ਕਿੱਲੇ ਇੱਕ ਦਿਹਾੜੀ ਦਾ ਕੰਮ ਹੈ।
ਮੈਨੂੰ ਪਤਾ, ਮੈਂ ਗੱਲ ਕਰ ਲਈ ਉਹਨਾਂ ਨਾਲ, ਵੀਹ ਵੀਹ ਬਾਈ ਕਿੱਲੇ ਹੋਣੇ ਉਹਨਾਂ ਦੇ ਇੱਥੇ।
ਹਾਂ, ਇੱਕ ਦਿਨ ਲਾ ਦੇ ਗੱਡ ਕੇ ਇਕੱਠਾ ਹੋ, ਮੈਂ ਸਮਾਂ ਤੇ ਪੱਚੀ ਵੜ ਦੇਣਾ। ਹਾਂ ਹਾਂ ਹਾਂ।
ਬਾਕੀ ਹੁਣ ਦੇਖਦੇ ਆ ਲਾਉਣੀ ਆ ਉਹਨਾਂ ਦੇ।
ਨਹੀਂ, ਇੱਕ ਤਾਂ ਤੂੰ ਜਿਹੜੀ ਹੁਣ ਵੀਡੀਓ ਬਣਾਉਂਦਾ ਵਾ, ਮੈਂ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰ ਵੀ ਸਾਡੇ ਏਰੀਏ 'ਚ ਕਿਹੜੇ ਬੀਜ ਦਾ ਝਾੜ ਵੱਧ ਆ। ਇਹ ਚੀਜ਼ ਦਾ ਵੀ ਲੋਕਾਂ ਨੂੰ ਮਾੜਾ ਜਿਹਾ ਦੱਸ ਦਿਆ ਕਰ।
ਮੈਂ ਮੈਂ ਦੱਸਦਾ ਮੈਂ ਦੱਸਦਾ ਏ, ਪਰ ਇਹਦਾ ਵੀ ਫਰਕ ਬਹੁਤ ਹੈ ਬਾਈ।
ਹਾਂ।
ਹੁਣ ਕਿਸੇ ਦੇ ਅੱਠ ਸੌ ਛੱਬੀ ਦਾ ਬੀਜ ਦਾ ਵੀਹ ਬਾਈ ਆ ਰਿਹਾ, ਕਿਸੇ ਦੇ ਪੱਚੀ ਆ, ਠੀਕ ਆ।
ਹੂੰ ਹੂੰ
ਇਸ ਵਾਰ ਚੱਲ ਰਿਹਾ ਤਿੰਨ ਸੌ ਤਿੰਨ ਅੱਗੇ,
ਹੂੰ।
ਠੀਕ ਹੈ ਨਾ।
ਬਿਲਕੁਲ।
ਇਹ ਚੀਜ਼ ਦਾ ਫਰਕ ਹੈ ਆਪਣੇ ਤਿੰਨ ਸੌ ਤਿੰਨ ਦਾ ਐਤਕੀ ਝਾੜ। ਹੁਣ ਆਇਆ ਤਾਂ ਮੈਂ ਉਧਰ ਰਾਤ ਨੂੰ ਸੱਤ ਸੌ ਪੱਚੀ ਵੱਢੀ ਆ, ਉਹਦਾ ਝਾੜ ਪੂਰਾ ਲੱਗਦਾ ਤਾਂ ਚਾਰ ਕਿੱਲੇ ਨੂੰ ਟਰਾਲਾ ਢੱਕ ਕੇ ਰੱਖਦਾ, ਪੱਚੀ ਦਾ ਹਿਸਾਬ, ਪੱਚੀ ਦੇ ਹਿਸਾਬ ਨਾਲ ਹੋਣੀ ਹਿਸਾਬ ਨਾਲ।
ਅੱਛਾ। ਹੂੰ। ਨਹੀਂ, ਆਹ ਜਿਹੜਾ ਢੇਰ ਆ ਦੇਖ, ਆਪਣੇ ਪਪੂਲਰਾਂ ਵਾਲੀ ਕਣਕ ਹੈ, ਕੱਲ ਵੱਢੀ ਆ ਇਹ।
ਹਾਂ, ਆ ਪਿੱਛੇ ਬਾਈ ਨੇ ਵੱਢੀ ਪੂਲਾਂ ਵਾਲੇ।
ਹਾਂ, ਆਹ ਜਿਹੜੀ ਪਾਪੂਲਰਾਂ ਵਾਲੀ ਕੱਢੀ ਆ, ਇਹਦਾ ਇਹਦਾ ਬੂਟੇ ਤਿੰਨ ਸਾਲ ਦੇ ਹੋ ਗਏ ਐਤਕੀ।
ਬਾਈ ਕਿੰਨੇ ਸਾਲ ਦੇ ਹੋ ਗਏ ਪਹਿਲਾਂ ਬੂਟੇ ਦੱਸ? ਇਹ ਤਿੰਨ ਸਾਲ ਦੇ ਹੋਏ ਆ?
ਹਾਂ, ਤਿੰਨ ਸਾਲ ਦੇ, ਤਿੰਨ ਸਾਲ ਦੇ, ਤਿੰਨ ਸਾਲ ਦੇ ਬੂਟੇ ਆ ਇਹ।
ਨਹੀਂ ਯਾਰ ਬਾਈ ਸੱਚ ਦੱਸ
ਇਹ ਦਸ ਵਰਾਇ ਦਸ ਵਰਾਇਟੀ ਆ ਇਹ, ਦਸ।
ਬਾਈ, ਬੂਟੇ ਬਹੁਤ ਵਧੀਆ, ਦਸ ਵੈਰਾਈਟੀ ਆ। ਬੂਟਾ ਤੇਰਾਂ ਬਾਈ ਤੇਰਾਂ ਪਰ ਆ ਬਾਈ, ਇੱਕ ਵੱਧ ਬਾਈ।
ਹਾਂ, ਤੇਰਾਂ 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 ਤੇਰਾਂ।
ਬੂਟਾ ਸਾਰਾ ਇੱਕ ਦਾ ਚੱਲਿਆ ਹੋਇਆ, ਬੂਟਾ ਚੱਲਿਆ ਹੀ ਬਹੁਤ ਵਧੀਆ ਬਾਈ।
ਹਾਂ, ਬੂਟੇ ਬੂਟੇ ਬਹੁਤ ਬਹੁਤ ਸੋਹਣੇ ਹੋਏ ਆ।
ਹੈਂ, ਬਹੁਤ ਵਧੀਆ ਬੂਟਾ ਬਾਈ, ਕਹਿ ਨਹੀਂ ਸਕਦੇ ਵੀ ਤਿੰਨ ਸਾਲ ਦੇ ਤੇਰੇ ਅਗਲੇ ਸਾਲ ਪੱਟਣੇ ਵਾਲੇ ਆ ਇਹ।
ਵਰਾਇਟੀ ਦਾ ਕਾਲੇ ਕਾਲੇ ਵਰਾਇਟੀ ਦਾ ਫਰਕ ਆ ਬਹੁਤ, ਕਿਉਂਕਿ ਮੇਰੇ ਕੋਲ ਦੋ ਸਾਲ ਦਾ ਗੈਪ ਰਿਹਾ, ਉਧਰ ਉਹਨਾਂ ਨੂੰ ਇੱਕ ਸਾਲ ਹੋ ਗਿਆ, ਉਹਨਾਂ ਨੇ ਇਹਨਾਂ ਦਾ ਦੋ ਸਾਲ ਦਾ ਗੈਪ ਹੈ।
ਹਾਂ ਹਾਂ ਅੱਛਾ,
ਹਾਂ, ਵਰਾਇਟੀ ਮੈਂ ਤਾਂ ਕਹਿੰਦਾ ਦਸ ਵਰਾਇਟੀ ਲਾਈ ਆ।
ਇਹ ਬਹੁਤ ਵਧੀਆ ਯਾਰ, ਤੇਰੇ ਤਿੰਨ ਸਾਲ ਦੇ ਤਾਂ ਬੂਟੇ ਮੈਂ ਇੱਕਣਾ ਦੇਖੇ ਨਹੀਂ ਹੈਗੇ।
ਹਾਂ, ਵਧੀਆ ਬੂਟੇ ਆ।
ਇਹ ਜ਼ਮੀਨ ਦਾ ਵੀ ਫਰਕ ਹੋਊਗਾ ਬਾਈ।
ਹਾਂ, ਕਈ ਚੀਜ਼ਾਂ ਜ਼ਮੀਨ ਦਾ ਵੀ ਫਰਕ ਹੈ। ਫੇਰ ਆਪਾਂ ਟਰਾਲਾ ਟਰਾਲਾ ਪਾਵਾਂ ਹੁਣ ਮੈਂ।
ਇੱਕ ਨੰਬਰ ਆ ਬਾਈ, ਟਰਾਲਾ ਕਰਿਆ ਬਾਈ ਨੇੜੇ, ਟੈਂਕ ਭਰ ਚੱਲਿਆ ਬਾਈ।
ਸਿੰਮੇ ਵਾਲਾ ਟਰਾਲਾ ਪਾਇਆ ਹੈ। ਅੱਗੇ ਕਰਦੀ ਅੱਗੇ ਬਾਈ, ਬੈੱਡ ਉੱਚੇ ਕਰਕੇ ਕਰ। ਸਿੰਮੇ ਨੇ ਨਵਾਂ ਬਣਾਇਆ ਬਾਈ ਇਹ ਬਿਲਗੇ ਤੋਂ ਸੋਲਾਂ ਫੁੱਟਾ ਟਰਾਲਾ, ਇਹ ਵੀ ਬਹੁਤ ਵਧੀਆ ਬਣਿਆ ਬਾਈ। ਅੱਜ ਦੇਖਿਆ ਮੈਂ ਪਹਿਲੀ ਵਾਰ ਇਹ ਵੀ ਲਿਆਂਦਾ। ਗੰਨਾ ਵੀ ਇਹਦੇ ਨਾਲ ਢੋਇਆ ਪਰ ਇਹਨੇ। ਕਣਕ ਦੇਖਦਾ ਬਾਈ। ਠੀਕ ਹੈ ਬਾਈ, ਠੀਕ ਹੈ। ਕਣ ਕਣਕ ਦਾ ਸੁੱਕੀ ਆ, ਸਾਫ ਵੀ ਆਊਗੀ ਫਿਰ, ਟੁੱਟੀ ਟੱਟੀ ਵੀ ਤਾਂ ਨਹੀਂ?
ਸਾਫ ਹੈ, ਸਾਫ ਹੈ, ਸਾਫ। ਨਾ ਨਾ ਨਾ, ਉਹੀ ਡਰਾਈਵਰ ਉਹੀ ਪੁੱਛਦਾ ਤਾ।
ਬਸ ਠੀਕ, ਮੈਂ ਤਾਂ ਹੀ ਹਾਂ, ਉਹ ਵੀ ਧਿਆਨ ਰੱਖਣਾ ਪੈਂਦਾ ਨਾ ਵੀ ਚੱਕਰ ਚੁੱਕਰ ਥੋੜੇ ਬਹੁਤੇ ਉਹ ਕਰੇ ਵੇ ਹੁੰਦੇ ਆ। ਇਹ ਵੀ ਬਹੁਤ ਉਹ ਦੇਖਣਾ ਪੈਂਦਾ ਬਾਈ। ਟਰਾਲਾ ਵਧੀਆ ਹੈ ਵੀ ਬਾਈ, ਹੈ ਨਾ ਬਾਈ?
ਹਾਂ, ਬਿਲਗੇ ਵਰਗਾ ਟਰਾਲਾ ਕਿਹੜਾ ਤਕੜਾ ਟਰਾਲਾ ਇਹਦਾ।
ਹਾਂ ਨਾ, ਸਹੀ ਗੱਲ ਹੈ।
ਤਾਂ ਹੀ ਸਿੰਮੇ ਵਾਲਾ ਜੋ ਫਿਰ ਬਦਲਿਆ ਤਾਂ ਇਹ ਉਹਦੇ ਥੱਲੇ ਤੇ ਵੱਢਣ ਵਾਲੇ
ਹਾਂ ਠੀਕ ਹੈ, ਠੀਕ ਹੈ। ਬਾਕੀ ਥੋੜੀ ਮਾੜੀ ਜਿਹੀ ਰਹਿ ਗਈ ਕਣਕ ਇਹ।
ਕਣਕ ਹੈ ਕੀ ਕੰਮ
ਆਹੀ ਖੇਤਾਂ 'ਚ ਡਾਊਨ ਹੈ।
ਆਏ ਨਾ ਕਿਨਾਰੇ ਵਾਲੇ ਜੋ ਬਣਾਉਣਾ ਉਧਰ ਠੀਕ ਹੈ ਸਾਰੀ, ਉਹ ਤਾਂ ਠੀਕ ਹੈ।
ਹਾਂ, ਆਪਣੀ ਪਰਲੇ ਪਾਸੇ ਦਾ ਠੀਕ ਆ ਬਾਈ ਤੇ ਆਪਣਾ।
ਇਹ ਨਾ ਸਾਲੇ ਮੀਂਹ ਆ ਜਦ ਪੈ ਗਿਆ ਤਾਂ ਦੂਏ ਦਿਨ ਵਿਆਹ ਦਾ ਉਧਰ ਜਦ ਭਾਂਡੇ ਦਾ ਤੇ ਜੰਮਣ ਚ ਪ੍ਰੋਬਲਮ ਆ ਗਈ ਉਦੋਂ।
ਹਾਂ, ਉਹੀ ਚੱਕਰ ਪੈ ਗਿਆ
ਹਾਂ, ਇਹ ਥੋੜਾ ਜਿਹਾ ਲੇਟ ਹੋਇਆ ਉੱਪਰਲੇ ਖੇਤ, ਇੱਧਰ ਇੱਧਰ ਆਹੀ ਕੁਛ ਆ।
ਨਾ। ਚਲੋ ਠੀਕ ਆ ਬਾਈ, ਫਿਰ ਵੀ ਬਚਾਓ ਹੋ ਗਿਆ।
ਬਾਕੀ ਠੀਕ ਹੈ, ਚਲੋ ਠੀਕ ਆ।
ਕਈ ਜਗ੍ਹਾ ਗੜਿਆਂ ਨੇ ਬੁਰਾ ਹਾਲ ਕਰਤਾ ਬਾਈ ਉਹ ਹੈ ਕਿ ਨਹੀਂ?
ਹਾਂ, ਉਹ
ਉਹ ਗੱਲ ਉਹ ਆਪਣਾ ਬਚਾਓ ਆ, ਜਿਹੜੀ ਆਪਣੀ ਵਧੀਆ ਜਿਹੜੀ ਮਿਲ ਜਾਵੇ ਉਹ ਚੰਗੀ, ਆਪਣੇ ਪੱਲੇ ਬਹਿ ਗਈ ਜਾਵੇ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਇਹਨੇ ਵੀ ਦੋ ਕਰੇ ਆ ਬਿੱਡ ਦੇ।
ਵਿੱਚ ਡਬਲ ਇਹਦਾ ਦੋ ਦਾ ਵੀ ਬਹੁਤ ਔਖਾ ਲਾਇਆ ਇਹ ਕੱਸਿਆ ਸੀ, ਪੰਜ ਬੰਦੇ ਨੇ ਕੱਸਿਆ ਕੱਲਾ ਕੱਲਾ ਖੋਲ ਕੇ ਵੀ।
ਅੱਛਾ, ਇੰਨਾ ਭਾਰੀ ਹੈ।
ਹਾਂ, ਬਹੁਤ ਭਾਰਾ ਬੈੱਡ ਹੈ ਤਾਂ, ਤਿੰਨ ਫੁੱਟ ਇੱਕ ਤਾਂ ਫੁੱਟ ਵੱਧ ਕਰਾਤਾ, ਢਾਈ ਕੁ ਫੁੱਟ ਬਹੁਤ ਆ ਬੈੱਡ ਦਾ।
ਅੱਛਾ, ਤਿੰਨ ਫੁੱਟ ਦਾ ਬਿੱਡ ਹੈ ਇਹਨੂੰ।
ਤਿੰਨ ਫੁੱਟ ਦਾ ਬੈੱਡ ਹੈ, ਇਹਨੂੰ ਬੜੀ ਪ੍ਰੋਬਲਮ ਆਉਂਦੀ ਹੈ। ਉਹ ਕੱਲਾ ਕੱਲਾ ਵੀ ਬੜਾ ਔਖਾ ਕੱਸਿਆ ਪੰਜ ਬੰਦੇ ਨੇ, ਦੋ ਘੰਟੇ ਲੱਗੇ ਸਾਡੇ।
ਫੇਰ ਇਹ ਬਾਈ ਸੋਲਾਂ ਫੁੱਟ ਹੈ, ਸਿਮਰਨ ਨੇ ਬਣਵਾਇਆ ਬਾਈ। ਆ ਕਿੰਨੇ ਦਾ ਬਣਿਆ ਦਾ ਬਣਾ?
ਇਹ ਆ ਸਾਢੇ ਚਾਰ ਦਾ।
ਸਾਢੇ ਚਾਰ ਲੱਖ ਦਾ, ਬਿਨਾਂ ਟਾਇਰਾਂ ਦੇ ਕੰਪਲੀਟ।
ਹਾਂ, ਕੰਪਲੀਟ ਹੈ ਤਾਂ ਸਾਢੇ ਚਾਰ ਚ।
ਵਜਨ ਕਿੰਨਾ ਇਹਦਾ ਪਤਾ ਕੁਝ?
ਵਜਨ ਦਾ ਨਹੀਂ ਮੈਨੂੰ ਪਤਾ ਹੁਣ ਕੱਟੇ ਤੇ ਆਉਣਾ ਯਾਰ।
ਆ ਫਰਿੱਜ ਫਰੁੱਜ ਦੇ ਹਰੇਕ ਦਾ ਸਿੰਮਾ ਤਾਂ ਇਹ ਕੰਮ ਕਰਦਾ ਨਹੀਂ ਹੈ।
ਮੈਂ ਕਿਹਾ ਇਹਦਾ ਵੀ ਸ਼ੌਂਕ ਹੈ ਭਾਈ, ਇਹ ਵੀ ਇਹ ਵੀ ਕਰਨਾ ਪੈਂਦਾ, ਜ਼ਰੂਰੀ ਆ ਕੰਮ। ਮਿੱਲ ਨੂੰ ਡਰਾਈਵਰ ਤਾਂ ਜਾਂਦਾ।
ਨਾ ਨਾ ਠੀਕ ਆ।
ਟਰਾਲਾ ਬੜਾ ਸ਼ਾਨਦਾਰ ਹੈ।
ਆ ਆ ਨਾ ਮੈਂ ਉਹਨਾਂ ਦੇ ਦੇਖਿਆ, ਇਹਦੇ ਇਹਦੇ ਤਾਂ ਨਿਕਲ ਜਾਂਦੀ ਹੈ ਬਾਈ।
ਹਾਂ,
ਜਿਹੜਾ ਉਹ ਬਣਾ ਕੇ ਲਿਆ, ਉਹਨਾਂ ਨੇ ਗਲਾਈ ਜ਼ਿਆਦਾ ਦੇਤੀ ਉੱਪਰ, ਉਹ ਨਿਕਲਦਾ ਹੀ ਨਹੀਂ, ਇੱਥੇ ਲੱਗ ਜਾਂਦਾ। ਉਹ ਵਧੀਆ ਸੰਗਲੀਆਂ ਨਾਲ। ਹੁਣ ਇਹਨੂੰ ਸੰਗਲੀ ਲਵਾਉਣੀ ਪੈਣੀ ਆ।
ਦੇਖ, ਬਿਲਗੇ ਦਾ ਤਾਂ ਇਹ ਬਹੁਤ ਖਾਸੀਅਤ ਹੈ, ਬਹੁਤ ਸੋਧ ਕੇ ਪਾਉਂਦੇ ਆ, ਕਿਸੇ ਚੀਜ਼ ਨੂੰ ਨੁਕਸ ਨਹੀਂ ਕੱਢ ਸਕਦਾ।
ਨਹੀਂ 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 ਉਹ ਉਹਨੇ ਜਾਣ ਕੇ ਬੜੀ ਕਰਵਾਈ ਹੈ ਵੀ ਕੋਈ ਪਿੰਨ ਨਾ ਨਿਕਲੇ।
ਕੱਢੇ ਨਾ, ਕੱਢੇ ਨਾ, ਕੱਢੇ ਨਾ।
ਹੁਣ ਇਹਨੂੰ ਸੰਗਲੀ ਲਵਾਉਣੀ ਪੈਣੀ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਉਹ ਸੰਗਲੀ ਖੜਕੀ ਜਾਂਦੀ ਹੈ ਫਿਰ।
ਹਾਂ ਹਾਂ, ਹੁਣ ਕਣਕ ਤਾਂ ਇਹ ਚ ਪਹਿਲੀ ਵਾਰੀ ਪਾਉਣ ਲੱਗੇ ਆ,
ਹਾਂ, ਗੰਨੇ ਨੂੰ ਚੱਲਿਆ ਇਹ।
ਗੰਨੇ ਨੂੰ ਚੱਲਿਆ ਹੋਇਆ ਜਦੇ ਆਇਆ ਤਾਂ ਨਾ ਇਹ ਦਸੰਬਰ ਚ ਲਗਭਗ।
ਨਾ ਸਹੀ ਗੱਲ ਹੈ ਬਾਈ। ਨਹੀਂ ਵਧੀਆ ਟਰਾਲਾ, ਟਾਇਰ ਵੀ ਨਵੇਂ ਪਵਾਤੇ ਨੇ। ਠੀਕ ਹੈ, ਐਮ ਆਰ ਐਫ ਦੇ ਪਵਾਏ ਆ। ਆ ਜੀਪ ਵੀ ਨਾਲ ਟੰਗ ਲਈ ਹੈ।
ਅਸੈਸਰੀ ਆ ਸਾਰੀ, ਅਸੈਸਰੀ ਛੱਡੀਓ ਨਹੀਂ ਕੋਈ, ਜਿਹੜੀ ਮੇਨ ਮੇਨ ਅਸੈਸਰੀ ਹਾਂ।
ਠੀਕ ਹੈ ਠੀਕ ਹੈ। ਗਿੱਲ ਫਾਰਮ ਹੈ। ਹਾਂ ਵਧੀਆ ਬਾਈ।
ਆ ਮੂਹਰੇ ਝੱਲੀਆਂ ਵੀ ਲਿਖਿਆ ਹੋਇਆ, ਮਿਲ ਗਏ ਤੋਂ ਝੱਲੀਆਂ ਮਿਲ ਗਿਆ।
ਹੈਂ ਹਾਂ ਮਿਲ ਗਏ ਝੱਲੀ। ਹਾਂ ਉਹਦਾ ਮੈਂ ਦੇਖਿਆ ਹੁੱਕ ਦੇ ਉੱਪਰ। ਹੇਠਾਂ ਵੀ ਕਿਆ ਹੇਠਾਂ ਉੱਤੇ ਇਹਨੇ ਜਾਲੀ ਉੱਤੇ ਕੋਈ ਹੋਰ ਲਵਾਉਣਾ ਚਾਹੀਦਾ ਇਹਨੂੰ।
ਅਗਾਮਾ ਮੁੰਡੇ ਦਾ ਨਾਮ, ਕਿੰਨੇ ਦੀ ਮੁੰਡੇ ਦਾ ਨਾਮ ਅਗਾਮਾ।
ਹੈਂ ਆ ਕੇ ਮੈਂ ਉੱਤੇ ਵੀਰੇ ਚਿੱਟੀ ਪਿੱਛੇ ਨਾ ਉਹ ਲਵਾ ਦੇਵੇ ਜਾਲੀ, ਇਹਨੇ ਕਾਲੀ ਲਵਾਤੀ, ਉਹਦੇ ਪਿੱਛੇ ਚਿੱਟੀ ਚਾਹੀਦੀ ਸੀ, ਉਹ ਐਨ ਪੜ ਹੋਣਾ ਦਾ ਹੁਣ, ਜਾਂ ਫਿਰ ਪੀਲੇ ਰੰਗ ਦੀ।
ਹਾਂ, ਉਹਨੇ ਰੰਗ ਪਰਵਾਨੇ ਦੇ।
ਹਾਂ ਉਹਨੂੰ ਉਹ ਕਰਵਾ ਦੇ, ਜਾਂ ਫਿਰ ਪਿੱਛੇ ਰੰਗ ਦਾ ਸਟicker ਲਵਾ ਦਿਓ ਚਿੱਟੇ ਦਾ ਜਾਂ ਪੀਲੇ ਰੰਗ ਦਾ, ਫਿਰ ਐਨ ਵਧੀਆ ਪੜ ਹੋਊਗਾ।
ਹਾਂ ਹਾਂ ਹਾਂ,
ਹੁਣ ਲਾਈਟਾਂ ਇਹੀ ਲਾਉਣ ਲੱਗ ਗਏ, ਵਧੀਆ ਯਾਰ ਇਹ ਐਲ ਈ ਡੀ ਲਾਈਟ ਲਾਈਟ ਹੈ ਨਾ, ਨਾਲੇ ਬੰਦ ਜੀ ਆ ਜਦੋਂ ਪਿੱਛੇ ਆ ਜਾਂਦੀ ਹੈ ਲੈ।
ਐਲ ਈ ਡੀ ਲਾਈਟਾਂ ਸਾਰੀਆਂ ਨਾਲੇ
ਆਹ ਵਧੀਆ ਚੀਜ਼ ਹੈ
ਦੇਖੋ ਫਿਨਿਸ਼ਿੰਗ ਬਹੁਤ ਹੈ ਇਹਦੀ ਗੱਲ ਜਿਹੜੀ ਮੈਂ ਆਪ ਦੇਖ ਲਈ ਸੀ ਕਿਸੇ ਦੀ ਬਾਹਰ ਹੀ ਝੂਠੇ ਨਹੀਂ ਮਿਲਣੀ।
ਵੈਲਡਿੰਗ ਵਾਲੀ।
ਇਹੀ ਖਾਸੀਅਤ ਹੈ ਇਹਨਾਂ ਦੀ, ਲੋਹਾ ਨਹੀਂ ਮਾੜਾ ਲਾਉਂਦੇ, ਉਹਦੇ ਉੱਤੇ ਮਿਹਨਤ ਫਿਰ ਬਹੁਤ ਕਰਦੇ।
ਸਹੀ ਗੱਲ ਹੈ, ਸਹੀ ਗੱਲ
ਆਹ ਨਕਸ਼ਾ ਪੰਜਾਬ ਦਾ ਸਾਰੇ ਦਾ ਮੈਂ ਬਣਾਇਆ ਹੋਇਆ ਇਸੇ ਇਸੇ ਚੀਜ਼ਾਂ ਤੇ।
ਇਹ ਸਹੀ ਗੱਲ ਹੈ। ਆ ਲਓ ਬਈ ਆਪਣਾ ਆਪਣਾ ਏਰੀਆ, ਆਪਣਾ ਆਪਣਾ ਉਹ ਪਛਾਣ ਲਓ ਜ਼ਿਲ੍ਹਾ ਹੈ, ਆਪਣਾ ਆਪਣਾ ਜ਼ਿਲ੍ਹਾ ਪਛਾਣ ਲਓ।
ਹਾਂ,
ਹਾਂ ਠੀਕ ਹੈ। ਕਿੱਥੇ ਹੈਗਾ ਇਹ? ਨਾ ਨਾ
ਉਹ ਮਿਲਦਾ ਤੋਂ ਚੱਲਦਾ
ਬਿਲਕੁਲ ਝੱਲੀਆਂ। ਸਹੀ ਗੱਲ।
ਇਹ ਹੁੱਕ ਪਈ ਨਹੀਂ ਮੇਰੇ ਟਰੈਕਟਰ ਨੂੰ ਨਾ ਨਾ ਫਿਰ
ਹਾਂ ਅਸੀਮੇ ਵਾਲਾ ਹੀ ਟਰੈਕਟਰ ਹੈ। ਠੀਕ ਹੈ ਠੀਕ ਹੈ। ਉਹ ਪਹਿਲੀ ਵਾਰ ਪਹਿਲਾਂ ਵੀ ਮੇਰੇ ਵਾਲੀ ਲੈ ਕੇ ਗਿਆ ਉਹ, ਜਾਂ ਪਹਿਲਾਂ ਜਿੱਦਣ ਲੈਣ ਗਿਆ ਉਦੋਂ ਮੇਰੇ ਵਾਲੀ ਹੁੱਕ ਲੈ ਕੇ ਗਿਆ ਜੌਂਡੀਅਰ ਵਾਲੀ, ਉਦੋਂ ਉਹਦੇ ਨਾਲ ਪਾ ਕੇ ਲਿਆ ਹੁੱਕ। ਦੇਖੋ ਬਾਈ, ਹਾਂ ਲਓ ਤਾਂ ਹੀ ਹੁੱਕ ਲੈ ਕੇ ਗਿਆ ਤਾਂ ਉਹਨੇ ਫੇਰ ਬਣਵਾਈ ਆ। ਚੱਲ ਬਾਈ ਫਿਰ ਮੈਂ ਕਣਕ ਤਾਰ ਲਵਾਂ ਆਪਣੇ ਵਾਲੀ, ਇਹਨੇ ਮੈਨੂੰ ਦੱਸ ਦੇ ਜਾਂ ਕਿੱਲਾ ਕੁ ਰਹਿ ਗਿਆ। ਠੀਕ ਆ। ਲੋ ਬਾਈ ਕਮਲਜੀਤ ਦੇ ਚੱਲਦੀ ਇੱਧਰ ਭੋਵਾਲ। ਜਿੰਨੇ ਤੂੰ ਕਿਆ ਦੇਖਦਾ, ਕਾਹਨੂੰ ਨਾਸ ਮਾਰਦਾ?
ਮੈਂ ਬਰਸੀਨ ਵੱਢਣ ਲੱਗਿਆ ਕਾਪੀ ਦਾ।
ਲੈ ਦਾਤੀ ਦਾ ਦੇਖ ਲੈ ਕੈਡੀ ਰੱਖੀ ਹੋਈ ਆ।
ਇਹ ਵੀ ਬਾਹਰ ਤੇ ਆਈ ਆ।
ਆ ਹਟ ਜਾ ਹਟ ਜਾ। ਆ ਬਾਈ ਫੋਰ ਬਾਈ ਫੋਰ ਕਮਲਜੀਤ ਵਾਲਾ ਤੇ ਲੱਗਿਆ ਹੋਇਆ ਗੋਲਾ ਲਾ ਕੇ ਮਾਸਕ ਜਿਹੜਾ ਨਵਾਂ ਆਇਆ ਉਹ। ਐ ਲੱਗਦਾ ਬੰਦੇ ਨੂੰ ਜਿਵੇਂ ਦਿਖਦਾ ਹੀ ਨਹੀਂ ਹੁੰਦਾ, ਪਰ ਬਹੁਤ ਸਾਫ਼ ਦਿਖਦਾ ਉਹਦੇ ਵਿੱਚ ਨੂੰ ਐਨਕਾਂ ਚ ਨੂੰ। ਬਾਕੀ ਕਮਲਜੀਤ ਲੱਗਿਆ ਹੋਇਆ ਵੱਢਣ। ਤੇ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਸ਼ਹੀਦਾਂ ਦਾ ਸੇਵਾ ਬਾਬਾ ਜੀ ਦਾ। ਹਲੇ ਤਾਂ ਆਪ ਤਾਂ ਬਿਮਾਰ ਹੈ। ਚਿੰਨੇ ਤੂੰ ਕਿਆ ਕਰਨ ਲੱਗ ਗਿਆ? ਆਹ ਕੰਮ ਕਿਹਨੇ ਕਿਹਨੇ ਕਰੇ ਬਾਈ? ਕੀ ਵੀ ਨਹੀਂ ਹੋ ਜਾਂਦਾ।
ਕਿੱਦਾਂ ਕਮਲਜੀਤ?
ਬਾ ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਆ?
ਬਾ ਵਧੀਆ ਬਾਈ।
ਅੱਜ ਫਿਰ ਮੈਂ ਕਿਹਾ ਨਵੇੜੇ ਦਈਏ ਮੁੰਡੇ ਨੂੰ।
ਹੋਰ ਹੋਰ
ਨਾ ਠੀਕ, ਅੱਜ ਤੂੜੀ ਵਾਲੀ ਨਹੀਂ ਚਲਾਈ ਫਿਰ?
ਨਹੀਂ, ਉਹ ਭਈਏ ਨਹੀਂ ਆਏ ਬਾਈ।
ਅੱਛਾ, ਤਾਰਨੇ ਵਾਲੇ ਲੇਬਰ ਆਈਓ ਨਹੀਂ?
ਹਾਂ, ਲੇਬਰ ਨਹੀਂ ਤੇ ਆਈ ਯਾਰ,
ਕੱਲ ਵੀ ਅੱਜ ਨਹੀਂ ਆਈ?
ਅੱਜ ਨਹੀਂ ਆਈ, ਕੱਲ ਆਈ ਵੀ ਤੀ।
ਕੱਲ ਕੱਲ ਆ ਗਈ ਦੀ। ਫਿਰ ਕਿੱਥੇ ਗਏ ਹੋ ਅੱਜ?
ਉਹ ਮਿਸਤਰੀਆਂ ਲੱਗੇ ਵੇ ਤੇ ਨਾ।
ਅੱਛਾ, ਫਿਰ ਉਧਰ ਬਾਈ ਗੋਰੇ ਬਾਈ ਕੋਲ।
ਹਾਂ, ਥੋੜਾ ਜਿਹਾ ਕੰਮ ਰਹਿ, ਉਹ ਵੀ ਨਹੀਂ ਆਏ ਹਲੇ, ਸਾ ਇਕੱਠੇ ਹੋ ਕਰੇ ਵੇ ਸਾਡੇ।
ਲੈ ਦੱਸ ਯਾਰ, ਇਹ ਕੰਮਾਂ ਬਹੁਤ ਲੇਬਰ ਬਗੈਰ ਬੜਾ ਔਖਾ ਹੋਇਆ ਵਾ ਬਾਈ।
ਹੋਰ ਹੂੰ
ਉਹ ਕਿਵੇਂ ਚੱਲਦਾ ਤੂੜੀ ਵਾਲੀ ਨੂੰ?
ਤੂੜੀ ਵਾਲਾ ਵਧੀਆ ਚੱਲਦਾ ਬਾਈ।
ਹਾਂ, ਇਹਦਾ ਨਹੀਂ, ਇਹਦਾ ਪਰਵਾਹ ਨਹੀਂ ਮੰਨਦਾ ਹੋਣਾ ਹੈ।
ਨਾ ਨਾ, ਪਤਾ ਹੀ ਨਹੀਂ, ਪਤਾ ਹੀ ਨਹੀਂ।
ਹਾਂ ਸਹੀ ਗੱਲ ਹੈ।
ਹੂੰ ਹਾਲੇ ਤਾਂ ਪਹਿਲੇ ਲੋਮਾ ਹੀ ਚੱਲਦਾ। ਹੂੰ ਚੱਕਰਾਂ ਦਾ ਲੱਗਦਾ ਤਾਂ ਪੁਲੀ ਚੇਂਜ ਕਰਨੀ ਪਊਗੀ, ਪਰ ਸਹੀ ਚੱਲ ਪਿਆ।
ਠੀਕ ਹੈ ਠੀਕ ਹੈ ਨਾ। ਅੱਛਾ ਚਲ ਠੀਕ ਹੈ ਠੀਕ ਹੈ, ਵਧੀਆ।
ਹਾਂ, ਐਨ ਚੱਕਰ ਮਿਲ ਗਿਆ ਐਨ ਪੂਰੇ।
ਆ ਕਿਆ ਹੋ ਗਿਆ ਇਹਨੂੰ?
ਪਤਾ ਨਹੀਂ ਕਿਆ ਹੋਇਆ ਵਾ, ਹਿੱਲ ਪਿਆ।
ਬੈ ਕੇ ਕਰੀ ਜਾਂਦਾ ਹੈ, ਧੁੱਪ ਧੁੱਪਾਂ ਲੱਗ ਗਈ।
ਥੋੜਾ ਤਿਰਛਾ ਨਾ ਖੇਤ ਉੱਧਰ ਤੇ ਪਾਣੀ।
ਅੱਛਾ ਠੀਕ ਹੈ ਠੀਕ ਹੈ, ਉਧਰ ਵਧੀਆ ਹੋਣੀ ਫਾਂਟ ਤਾਂ ਹੀ।
ਭਾਈ ਜੀ ਸੀਟ 'ਤੇ ਬੈਠ ਕੇ ਪਤਾ ਲੱਗਦਾ ਵੀ ਕਿਆ ਚੀਜ਼ ਕਿੱਦਾਂ ਆਉਣੀ ਕਿੱਦਾਂ ਨਹੀਂ।
ਸਹੀ ਗੱਲ ਆ, ਬਾਹਰ ਖੜੇ ਤਾਂ ਜਿੰਨੇ ਵਰਗੇ ਗੱਲਾਂ ਕਰੀ ਜਾਂਦੇ ਆ।
ਹਾਂ,
ਸੜਕੇ ਨਹੀਂ ਗੱਲਾਂ ਵੱਜਦੀਆਂ ਹੁੰਦੀਆਂ ਕਿ ਨਹੀਂ ਫਿਰ।
ਗੱਲ ਬਾਕੀ ਆ।
ਹੋਰ ਹੋਰ
ਹੁਣ ਇੱਕੇ ਖੇਤ ਆ ਬਾਈ ਇਹ?
ਵਾਹ, ਹੀ ਰਹਿ ਗਿਆ ਬਸ।
ਬੜਾ ਖੇਤ ਹੈ ਇਹ ਵੀ ਕਦੋਂ ਆ ਇਹ?
ਹਾਂ, ਨਾ ਇੱਕੋ ਹੈ।
ਠੀਕ ਹੈ ਠੀਕ ਹੈ। ਲੈ ਆਹ ਕੰਮ ਦੇਖ ਲੈ ਕਿਹਨੇ ਕਰਿਆ ਬਾਈ।
ਇਹ ਤਾਂ ਆਹ ਖੇਤ। ਇਹ ਨਿਆਣੇ,
ਹੋਰ ਉਹਨੇ ਭੱਜ ਗਿਆ
ਹਾਂ
ਇਹ ਨਿਆਣੇ ਉੱਥੇ ਨਹੀਂ ਚੱਲਦੇ ਬਾਈ ਮੋਟਰ ਕੋਲੇ।
ਬਹੁਤ
ਮੈਂ ਉਹਨੇ ਰੋਟੀ ਖਾਣੀ ਕਮਲਜੀਤ, ਮੈਂ ਫੇਰ ਹੁਣ ਚਲਾਉਂਦਾ ਮੜੀ ਯਾਰ।
ਹਾਂ, ਮੈਂ ਉਹ ਕੱਦਾ ਰੋਟੀ ਵੀ ਠੰਡੀ ਕਰਤੀ ਬਾਈ ਇਹਨਾਂ ਨੇ ਤਾਂ।
ਓਏ ਬਾਈ ਪਿੱਛੇ ਖਾ ਕੇ ਆਏ ਆ ਬ੍ਰੈਡ ਬਰੁੱਡ ਠੰਡੇ ਠੁੰਡੇ, ਨਿੰਦਰ ਬਾਈ ਨੇ ਪਲਾਤੇ ਬ੍ਰੈਡ ਬਰੁੱਡ
ਬਾਈ ਇਹ ਪਤਾ ਨਹੀਂ ਕਿਆ ਹੈ, ਕਿਆ ਕਿਆ ਕਰੀ ਜਾਂਦਾ।
ਨਹੀਂ ਬਾਈ ਨੇ ਦੁਬਾਰੇ ਫੇਰ ਕਿਹਾ ਮੈਨੂੰ, ਮੈਂ ਰੋਟੀ ਖਾਣ ਲੱਗਿਆ ਤੇ ਕਹਿੰਦਾ ਅਸੀਂ ਨਾ ਠੰਡੀ ਹੋ ਗਈ, ਲੈ ਗਰਮ ਕਰ ਲਿਆ ਹੁੰਦਾ।
ਖਿਲਾ ਤੇ। ਹਾਂ ਨਹੀਂ ਮੈਂ ਤੈਨੂੰ ਤਾਂ ਹੀ ਕਹਿੰਦਾ, ਮੈਨੂੰ ਵੀ ਕਰਿਆ ਇਹਨੇ, ਕਹਿੰਦਾ ਯਾਰ ਤੇਰੇ ਬੰਦੇ ਰੋਟੀ ਨਹੀਂ ਖਾਂਦੇ।
ਮੈਂ ਕਿਹਾ ਇੱਥੇ ਕਿਹੜਾ ਬਹੁਤੇ ਦੂਰ ਤੇ ਆ। ਹਾਂ
ਉਹ ਮੈਂ ਕਿਹਾ ਬਾਈ ਇਹ ਪਿੱਛੇ ਪਕੌੜੇ ਸ਼ਕੌੜੇ।
ਬਾਈ, ਰੋਟੀ ਪਿੱਛੇ ਦਾ ਘੁੰਮਦਾ ਯਾਰ, ਹੋਰ ਕਿਆ ਕਰਨਾ ਸਾਰੇ।
ਹੋਰ ਹੋਰ ਉਹ ਬਾਈ ਇਹ ਜ਼ਿਆਦਾ ਠੰਡੇ ਯਾਰ ਪਕੌੜੇ ਸ਼ਕੌੜਿਆਂ ਨੂੰ ਪੈ ਜਾਂਦੇ।
ਹਾਂ,
ਮੈਂ ਕਿਹਾ ਤੁਸੀਂ ਉਈਓ ਨਾ ਗਲ ਗੁਲ ਖਰਾਬ ਕਰਕੇ ਬਹਿ ਜਿਓ, ਹੈ ਕਿ ਨਹੀਂ?
ਹਾਂ ਇਹ ਤਾਂ ਹੈ, ਸਹੀ ਗੱਲ ਹੈ।
ਮੈਂ ਲੈ
ਗੱਲ ਕਿੱਥੇ ਖਰਾਬ ਆ, ਗੱਲ ਤਾਂ ਬੋਲਦਾ ਚੰਗੀ ਤਰ੍ਹਾਂ।
ਹਾਂ
ਹੂੰ
ਤੱਕ ਬੋਲਦਾ
ਪਰ ਰੋਕੇ ਲੈਂਦੇ।
ਖਰਾਬ ਤਾਂ ਇੱਕੋ
ਹਾਂ ਕਿਹੜਾ ਬੀਜ ਆ?
ਵੀ ਪਤਾ ਨਹੀਂ ਵੀਰ, ਡੈਡੀ ਨੂੰ ਪਤਾ।
ਆ ਬਾਹਰੇ ਵੀ ਤਾਂ ਤੂੰ ਜਦ ਬੀਜੀ ਦੀ ਹੈ ਨਾ।
ਹਾਂ, ਮਾਰਾ ਬਾਹਰ ਸੀਗਾ।
ਠੀਕ ਹੈ ਠੀਕ ਹੈ।
ਝਾੜ ਤਾਂ ਠੀਕ ਹੈ ਨਾ ਕੋਈ ਭਾਈ,
ਬਾਕੀ ਤਾਂ ਹੁਣ ਬਾਈ ਬੋਰੀਆਂ 'ਚ ਪਾਏ ਤਾਂ ਪਤਾ ਲੱਗੂ।
ਕੰਡਾ ਦੱਸੂਗਾ, ਬਾਕੀ ਕੰਡਾ ਦੱਸੂਗਾ।
ਹਾਂ
ਹੂੰ
ਹਾਂ ਭਾਈ,
ਹੋਰ ਕਿਆ।
ਹਾਂ,
ਕਾਇਆ ਕਿੱਥੇ ਬੈਠੇ ਤੇ ਕੋਈ ਕਾਇਆ ਬਾਈ।
ਲੋ ਝਾੜ ਆਇਆ ਤੁਹਾਡੇ ਸਾਹਮਣੇ।
ਪਰਚੀ ਜਾ ਕੇ ਰੱਖ ਦੇਣੀ ਆਪਾਂ ਨੇ, ਠੀਕ ਨੀ?
ਨਾ ਨਾ
ਪਰਚੀ ਜਦੇ ਨਾਲ ਜਾ ਕੇ ਰੱਖ ਦੇਣੀ, ਭਾਈ ਆਹ ਕੁਛ ਹੋਇਆ ਆ।
ਨਾ, ਟਰਾਲਾ ਵੀ ਬੜਾ ਹੀ ਆ। ਪੰਜ ਸਾਢੇ ਪੰਜ ਕਿੱਲੇ ਹੋ ਜਾਣੇ ਉਹਨੇ ਹਨਾ?
ਹਾਂ, ਸਵਾ ਪੰਜ ਕਿੱਲੋ।
ਸਵਾ ਪੰਜ ਕਿੱਲੇ, ਠੀਕ ਹੈ।
ਆ ਦੇਖੀ ਆਪਾਂ ਸਟੋਰ ਨਾਲ ਬਣਾਇਆ ਹੋਇਆ। ਇਹ ਟੈਂਕ ਤੇ ਕਿੱਥੇ ਪੈ ਜਾਂਦੀ ਆ ਬਾਈ?
ਟੈਂਕ 'ਚ ਆ ਜਾਂਦੇ ਅਠਾਰਾਂ ਕੁਇੰਟਲ ਦਾ ਨੈਟ ਆ।
ਅੱਛਾ ਜੀ।
ਆਪਾਂ ਕਹਿੰਦਾ ਵਧੀਆ ਉਹ ਕਰ ਦਿੰਦੇ ਆ
ਠੀਕ
ਆ ਪੂਰਾ ਭਰ ਕੇ
ਸੁੱਕਾ ਮਾਲ। ਹਾਂ, ਅਠਾਰਾਂ ਦਾ ਵੱਧੇ ਆ ਜਾਂਦੇ, ਪਰ ਆਪਾਂ ਅਠਾਰਾਂ ਕੋ ਕਰ ਦਿੰਦੇ ਆ।
ਉਹ ਆਪਾਂ ਟੱਚ ਦੀ ਗੱਲ ਦੱਸਦੇ ਆ।
ਠੀਕ
ਹਾਂ,
ਠੀਕ। ਦਾਣਾ ਸਾਫ,
ਤੈਨੂੰ ਹਾਲੇ ਤੱਕ ਪਤਾ ਨਹੀਂ ਲੱਗਿਆ ਜਿੰਨਿਆ?
ਮੈਂ ਗੱਡਾ ਧਿਆਨ ਨਹੀਂ ਕਰਿਆ।
ਅੱਛਾ, ਸਾਫ ਹੈ ਕਣਕ ਦਾ।
ਕਣਕ ਦਾ ਸਾਫ ਬਾਈ, ਦਾਣਾ ਸਾਫ ਹੈ ਨਾ ਦੇ।
ਇੱਧਰ ਉਹ ਟਰਾਲੀ ਖੜੀ ਬਾਈ ਦੇ ਜਾਣੇ ਹੁਣ ਘੁੰਮਣ ਘੇਰੀ ਜੀ ਆ ਯਾਰ ਥੋੜੀ ਜੀ, ਹੁਣ ਘੁੰਮ ਘੁਮਈਆ
ਹੋਰ
ਜਿਹੜਾ ਅੱਜ ਕਦੇ ਵੀ ਬੰਦ ਹੋਇਆ ਟਰੈਕਟਰ ਨਾ।
ਮਾਰਦਾ।
ਨਾ ਨਾ, ਨਹੀਂ ਨਹੀਂ, ਹੋ ਜਾਣਾ ਬੰਦ
ਜੋ ਕੋ ਪੱਤੇ ਲੱਗਿਆ ਤਾ।
ਉਹ ਸੈਟਿੰਗ ਹੋਊਗੀ ਮੜੀ ਮੋਟੀ।
ਕਰਤੀ ਬਾਈ।
ਲੋ ਬਈ, ਉਹ ਚਿੰਨਾ ਦਾਣੇ ਪਾਉਣ ਗਿਆ ਹੋਇਆ। ਮੈਨੂੰ ਫੋਨ ਆ ਗਿਆ ਤਾਂ ਜਸ਼ਨ ਦਾ, ਕਹਿੰਦਾ ਪਾਪਾ ਚੂਹੇ ਜੇ ਮਾਲ ਨਹੀਂ ਖਿੱਚਦੇ, ਟੁੱਟ ਗਈਆਂ ਪੱਤੀਆਂ ਦੋ ਤਿੰਨ, ਵੀ ਤੂੰ ਲਿਆ ਜਾ ਕੇ। ਮੈਂ ਕਿਹਾ ਤੂੰ ਆਪ ਲਿਆ, ਮੈਂ ਚਲਾਉਣ ਲੱਗਿਆ। ਹੁਣ ਗੋਲੇ ਨੂੰ ਥੋੜਾ ਰੈਸਟ ਦੀ ਗਈ ਆ ਤੇ ਹੁਣ ਵੱਢੀਏ ਅਸੀਂ। ਤੇ ਬਈ ਆ ਮਾਸਕ ਦਾ ਬਹੁਤ ਫਾਇਦਾ ਏ ਜਿਹੜਾ ਇਹ ਬਾਈ ਨੇ ਭੇਜਿਆ, ਮੈਂ ਵੀ ਲਾਇਆ ਹੋਇਆ ਤੇ ਬੜਾ ਨਜ਼ਾਰਾ ਬਾਈ ਜਦ ਲਾਉਂਦੇ ਆ ਇਹਨੂੰ। ਤੇ ਘੈਂਟ ਚੀਜ਼ ਹੈ ਨਾ, ਐਨ ਦਿਖਦਾ ਕਲੀਅਰ ਇਹਦੇ ਵਿੱਚ। ਤੇ ਹੁਣ ਜਾ ਕੇ ਦੇਖਦੇ ਹਾਂ, ਅੱਗੇ ਵੜਦੇ ਆ। ਦੇਖਣ ਨੂੰ ਐਂ ਲੱਗਦਾ ਜਿਵੇਂ ਵੈਲਡਿੰਗ ਵੁਲਡਿੰਗ ਦੇ ਬਾਹਰ ਤੇ ਸਾਫ਼ ਹੁੰਦਾ, ਪਰ ਐਨ ਵਧੀਆ ਚੀਜ਼ ਹੈ ਬਾਈ। ਚਲੋ ਚੱਲਦੇ ਹਾਂ ਹੁਣ ਅੱਗੇ ਲੈ ਕੇ ਜਾਂਦਾ ਮੈਂ। ਫੋਨ ਕਰਨ ਕਰਕੇ ਉਤਰਿਆ ਤਾਂ ਮਸ਼ੀਨ ਪਰ ਸੁਣਦਾ ਨਹੀਂ, ਤਾਂ ਕੁਛ ਇਹ ਚੱਕ ਕੇ ਸੁਣਨਾ ਪੈਂਦਾ ਏ।